ਹਾਂਜੀ ਦੋਸਤੋ, Punjab Da Putt channel ਤੇ ਤੁਹਾਡਾ ਸਵਾਗਤ ਕਰਦਾ ਮੈਂ khushdeep Singh pathrala। ਆਪਦੇ ਪਿੰਡ ਪਥਰਾਲੇ ਤੋਂ ਚਾਰ ਸੌ ਅੱਸੀ ਕਿਲੋਮੀਟਰ ਦੂਰ, ਜੈਪੁਰ ਤੋਂ ਅੱਸੀ ਕਿਲੋਮੀਟਰ ਅੱਗੇ ਏਸ਼ੀਆ ਦਾ ਸਭ ਤੋਂ ਡਰਾਵਣੀ ਜਗ੍ਹਾ ਤੇ ਖੜਾਂਗਾ। ਇਸ ਕਿਲੇ ਨੂੰ ਸ਼ਰਾਪ ਮਿਲਿਆ ਹੋਇਆ ਤਾਂਤਰਿਕ ਦਾ। ਜਦੋਂ ਮਹਾਰਾਜੇ ਨੇ ਕਿਲਾ ਪਾਇਆ ਸੀ ਨਾ, ਉਹ ਤਾਂਤਰਿਕ ਨੇ ਆਖਿਆ ਸੀਗਾ ਵੀ ਮੇਰੀ ਕੁਟੀਆ ਤੇ ਇਸ ਦੀ ਛਾਂ ਨਹੀਂ ਆਉਣੀ ਚਾਹੀਦੀ। ਤਾਂ ਉਸ ਤੋਂ ਤਿੰਨ ਪੀੜ੍ਹੀਆਂ ਅੱਗੇ ਜਾ ਕੇ ਤਾਂਤਰਿਕ ਦੀ ਕੁਟੀਆ ਤੇ ਛਾਂ ਪੈ ਗਈ ਸੀਗੀ। ਮਹਾਰਾਣੀ ਰਤਨਾਵਤੀ ਮਾਰੀ ਗਈ ਸੀਗੀ। ਇਹਦੇ ਤਿੰਨ ਘੰਟਿਆਂ ਦੇ ਵਿੱਚ ਸ਼ਰਾਪ ਦੇਤਾ ਸੀ ਤੇ ਉਸ ਤੋਂ ਬਾਅਦ ਇਹ ਖੰਡਰ ਹੋ ਗਿਆ ਜੀ। ਤੁਸੀਂ ਵੇਖ ਸਕਦੇ ਹੋ। ਜੇ ਕਿਸੇ ਨੇ ਇੱਥੇ ਭੂਤ ਵਗੈਰਾ ਵੇਖਿਆ ਤਾਂ ਮੇਰਾ ਕੰਟੈਕਟ ਨੰਬਰ ਆ double nine triple eight nine four seven eight six, ਉਸ ਤੇ ਮੈਨੂੰ ਇਸ ਦੀ ਜਾਣਕਾਰੀ ਦੇ ਸਕਦਾ। ਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ। ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਓ ਕਿੱਦਾਂ ਦੀ।